ਭਗਵੰਤ ਮਾਨ ਸਾਹਿਬ ਵਿਰੋਧੀ ਧਿਰ ਮੰਨਣ ਲੱਗ ਗਏ ਨੇ, ਇਸੇ ਕਰਕੇ ਪਰਚਾ ਕਲਚਰ ਹੈ ਜਿਹੜਾ ਉਹ ਦੁਬਾਰਾ ਤੋਂ ਫਿਰ ਸ਼ੁਰੂ ਹੋ ਗਿਆ।
ਕਿ ਜਿੱਤੇ ਹੋਏ ਰੋਈ ਜਾਂਦੇ ਆ, ਪਰਚੇ ਕਰਦੇ ਆ, ਡਰੇ ਹੋਏ ਆ, ਤੇ ਜਿਹੜੇ ਸੈਕਿੰਡ ਨੰਬਰ ਤੇ ਆਏ ਹਾਰੇ ਆ, ਉਹ ਕੱਛਾਂ ਵਜਾਉਂਦੇ ਫਿਰਦੇ ਆ, ਨੱਚਦੇ ਫਿਰਦੇ ਆ ਵੀ ਆ ਗਏ ਓਏ, ਭਲਾ ਭਜਾ ਲਏ ਓਏ।
ਹੂੰ ਉਹ ਥਾਪੀਆਂ ਮਾਰਦੇ ਫਿਰਦੇ ਨੇ
ਕੰਚਨਪ੍ਰੀਤ ਕਿੱਥੇ ਆ, ਕੀ ਆ, ਰੌਲਾ ਪੈ ਗਿਆ ਇਹਨਾਂ।
ਜੀ। ਉਹ ਕਹਿੰਦੇ ਵਾਇਆ ਨੇਪਾਲ ਵਗ ਗਏ।
ਫਿਰ ਜੇ ਉਹ ਚਲੇ ਗਏ, ਤੁਸੀਂ ਸੁੱਤੇ ਸੀਗੇ। ਐਸਐਸਪੀ ਰੂਰਲ ਅੰਮ੍ਰਿਤਸਰ ਵਾਲੇ ਨੂੰ ਉਸ ਦੇ ਏਰੀਏ 'ਚ ਇਹਦਾ ਪਿੰਡ ਪੈਂਦਾ ਕੰਚਨ ਦਾ, ਉਹ ਇਸੇ ਕਰਕੇ ਕੀਤਾ ਕਿ ਤੂੰ ਉਦੋਂ ਐਕਸ਼ਨ ਕਿਉਂ ਨਹੀਂ ਲਿਆ।
ਤੇ ਮਨਦੀਪ ਸਿੰਘ ਉਹਨਾਂ ਨੇ ਕਿਹਾ ਵੀ ਜੇ ਮੈਂ ਨਾ ਖੜਦਾ ਤਾਂ ਅਕਾਲੀ ਦਲ ਜਿੱਤਦਾ ਸੀ।
ਉਹਨਾਂ ਨੇ ਤੇ ਤਿੰਨ ਮਹੀਨਿਆਂ ਤੋਂ ਵੀ ਵੱਧ ਟਾਈਮ ਪਹਿਲਾਂ ਮੈਡਮ ਨੂੰ ਜੁਆਇਨ ਕਰਾ ਕੇ ਤੇ ਡਿਕਲੇਅਰ ਕਰਤਾ ਇਹ ਸਾਡੀ ਕੈਂਡੀਡੇਟ।
ਮੈਡਮ ਨੂੰ ਕਰਤਾ ਸੀ, ਡਿਕਲੇਅਰ ਕਰਤਾ ਸੀ ਉਹਨਾਂ ਨੇ।
ਫਿਰ ਤੁਸੀਂ ਆ ਕੇ ਦੁਬਾਰਾ ਵਿੱਚ ਜਦੋਂ ਪੰਗਾ ਲਿਆ, ਮਨਦੀਪ ਨੂੰ ਖੜਾ ਕੀਤਾ, ਤੇ ਉਹ ਤੇ ਫਿਰ ਇਹਦਾ ਮਤਲਬ ਤੁਸੀਂ ਉਹ ਵੋਟਾਂ ਤੋੜਨ ਲਈ ਕੀਤਾ ਨਾ। ਗਿਆਨੀ ਹਰਪ੍ਰੀਤ ਸਿੰਘ ਆ ਨਾ ਜਿਹੜੇ ਨਵੇਂ ਨਵੇਂ ਪ੍ਰਧਾਨ ਆ, ਇੱਕ ਤੇ ਉਹਨਾਂ ਨੇ ਗੱਡੀ ਚੜਾਈ ਹੋਈ, ਉਹ ਤੂੰ ਇੱਕ ਵਾਰ ਜਿੱਤ ਜਾ, ਬਾਕੀ ਤੇ ਸਾਡੀ ਅਮਿਤ ਸ਼ਾਹ ਨਾਲ ਗੱਲ ਆ। ਇੱਕ ਤੇ ਉਹ ਉਹਨਾਂ ਨੂੰ ਨਹੀਂ ਛੱਡਦੀ, ਉਹ ਅਮਿਤ ਸ਼ਾਹ ਤੇ ਮੁੜ ਕੇ ਭਾਵੇਂ ਫੋਨ ਵੀ ਨਾ ਚੁੱਕਿਆ ਹੋਵੇ।
ਸਿਮਰਨਜੀਤ ਸਿੰਘ ਮਾਨ ਉਹਨਾਂ ਨੇ ਜਿਹੜਾ ਕਿਹਾ ਵੀ ਸਾਰਿਆਂ ਨੂੰ ਇਕੱਠੇ ਹੋਣਾ ਪੈਣਾ ਤਾਂ ਆਪਾਂ ਲੜ ਸਕਦੇ ਹਾਂ।
ਇੱਕ ਪਹਿਲਾਂ ਵੀ ਕਹਿੰਦੇ ਆ ਪਰ ਹੁੰਦੇ ਨਹੀਂ ਆ।